ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਸਾਰੇ ਬਾਈ ਠੀਕ ਠਾਕ ਹੋਵੋਗੇ। ਆਪਾਂ ਕਰਦੇ ਹਾਂ ਬਾਈ ਗੁਰਮੀਤ ਨਾਲ ਗੱਲਬਾਤ। ਹਾਂ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕਾਇ ਕੁ ਟਰੈਕਟਰ ਲਿਆਏ ਹੋ ਬਾਈ ਅੱਜ ਇੱਥੇ ਆਪਾਂ?
ਬਾਈ ਜੀ, ਆਪਣੇ ਕੋਲ ਸੱਤ ਅੱਠ ਟਰੈਕਟਰ ਨੇ ਅੱਜ।
ਠੀਕ ਆ, ਦੂਜੇ ਘਰੇ ਆ ਬਾਈ?
ਦੂਜੇ ਘਰੇ ਆ ਵੀਰੇ।
ਬਾਈ ਕੋਲੇ ਸੱਤ ਅੱਠ ਟਰੈਕਟਰ ਇੱਥੇ ਦੂਜੇ ਘਰੇ ਆ ਤੇ ਬਾਈ ਨਾਲ ਕਰਦੇ ਆ ਗੱਲਬਾਤ। ਇੱਧਰ ਦਿਖਾਉਣੇ ਆਪਾਂ 3630, ਕਨੈਕਟ ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਮਿਲੂਗਾ। ਇੱਧਰ ਦੇਖ ਸਕਦੇ ਹੋ ਨਿਊ ਹਾਲੈਂਡ 3630, 3630 ਜੀ, ਸੁਪਰ 13 ਮਾਡਲ ਟਰੈਕਟਰ ਹੈ ਜੀ। ਦੇਖ ਸਕਦੇ ਹੋ ਕੰਡੀਸ਼ਨ ਟਰੈਕਟਰ ਦੀ, ਚਾਰ ਚੁਫੇਰੋਂ ਤੇ ਛਾਤਰੀ ਫਾਈਬਰ ਵਾਲੀ ਲੱਗੀ ਆ ਬਾਈ। ਸਿਸਟਮ ਆਈ ਦੇਵਾਂਗੇ ਫਿਰ ਆਪਾਂ?
ਹਾਂਜੀ, ਸਾਰਾ ਨਾਲ ਹੀ।
ਸਿਸਟਮ ਬਾਈ ਕਹਿੰਦਾ ਨਾਲ ਦੇਵਾਂਗੇ। ਟਾਇਰ ਕਿੰਨੇ ਕਾ ਬਾਈ?
ਟਾਇਰ ਹੈਗੇ ਜੀ 80 ਪੈਸੇ।
80 ਪੈਸੇ। ਟਰੈਕਟਰ ਸਾਰਾ ਓਰੀਜਨਲ ਆ ਬਾਈ?
ਹਾਂ, ਓਰੀਜਨਲ ਸਾਰਾ ਵੀਰੇ।
ਇਹ ਜਮਾ ਬਾਈ 24 ਮਾਡਲ ਵਰਗਾ ਪਿਆ ਹੈ। ਜਮਾ ਸਾਫ ਹੀ ਬਾਹਲਾ ਪਿਆ ਬਾਈ, 24 ਮਾਡਲ ਵਰਗਾ ਪਿਆ ਜਮਾ, ਹਨਾ?
ਹਾਂਜੀ ਹਾਂ।
ਚਲਾਈ ਚਲੂਈ ਦਾ ਓਕੇ ਆ ਬਾਈ, ਇੰਜਨ ਗੇਅਰ ਦਾ ਜਮਾ?
ਇੰਜਨ ਗੇਅਰ ਦਾ ਜਮਾ ਤਸੱਲੀ ਕਰਕੇ।
ਤੇ ਡਿਮਾਂਡ ਦੀ ਗੱਲ ਕਰੀਏ ਬਾਈ ਆਪਾਂ?
ਡਿਮਾਂਡ ਵੀਰੇ 475।
ਤੇ ਦੇਣਾ ਕਿੰਨੇ ਦਾ ਮੌਕੇ ਤੇ ਬਾਈ ਫਿਰ ਆਪਾਂ?
ਮੌਕੇ ਤੇ ਮਾਣ ਤਾਨ ਕਰ ਦਿਆਂਗੇ ਵੀਰੇ ਫੁੱਲ ਹੀ।
ਠੀਕ ਆ, ਬਾਈ ਕਹਿੰਦਾ ਫੁੱਲ ਮਾਣ ਤਾਨ ਕਰਾਂਗੇ, ਇਹੋ ਜੀ ਕੋਈ ਗੱਲ ਨਹੀਂ। ਦੇਖ ਸਕਦੇ ਹੋ ਜੀ, ਮੂਹਰਲੇ ਮਗਰਾਟਾਂ ਤੇ ਵੀ ਆ ਲੱਗਿਆ ਰਿੰਬ, ਆਹ ਮਗਰਾਟ ਵਗੈਰਾ ਮੂਹਰਲੇ ਟਾਇਰਾਂ ਤੇ। ਤੇ ਇੱਧਰ ਆ ਗਿਆ ਫਿਰ ਸਵਰਾਜ। ਸਵਰਾਜ ਦੇਖ ਸਕਦੇ ਹੋ ਜੀ, 855, 855 4x4 ਜੀ।
ਹਾਂਜੀ।
4x4 21 model tractor ਹੈ ਜੀ। ਦੇਖ ਸਕਦੇ ਹੋ ਕੰਡੀਸ਼ਨ ਟਰੈਕਟਰ ਦੀ, ਚਾਰ ਚੁਫੇਰੋਂ ਫੁੱਲ ਸਾਫ ਟਰੈਕਟਰ ਹੈਗਾ ਜੀ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਆਪਾਂ?
90-95 ਪੈਸੇ ਟਾਇਰ ਆ ਜੀ ਨਾਲ ਦੇ।
ਨਾਲ ਦੇ ਟਾਇਰ ਆ ਬਾਈ ਕਹਿੰਦਾ 90-95 ਪੈਸੇ ਚਾਰੇ, 21 ਮਾਡਲ ਟਰੈਕਟਰ ਹੈਗਾ। ਤੇ ਇਹ ਵੀ ਸਾਰਾ ਓਰੀਜਨਲ ਆ ਬਾਈ, ਬਾਡੀ ਲਾਈਨ ਦਾ?
ਸਾਰੇ ਓਰੀਜਨਲ ਟਰੈਕਟਰ ਮਿਲਣਗੇ ਆਪਣੇ ਕੋਲ।
ਸਾਰੇ ਬਾਈ ਕਹਿੰਦਾ ਓਰੀਜਨਲ ਟਰੈਕਟਰ ਮਿਲਣਗੇ। ਮਗਰਾਟ ਵਗੈਰਾ ਚੈੱਕ ਕਰ ਸਕਦੇ ਹੋ ਜੀ, ਛੱਤਾਂ ਵਗੈਰਾ ਟਰੈਕਟਰ ਦੀਆਂ ਜਮਾ ਓਕੇ ਆ। ਟਰੈਕਟਰ ਚਾਰ ਚੁਫੇਰੋਂ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਜੀ। ਤੇ ਡਿਮਾਂਡ ਦੀ ਗੱਲ ਕਰੀਏ ਬਾਈ ਆਪਾਂ ਇਹਦੀ?
785 ਜੀ।
7,85,000 ਰੁਪਿਆ ਡਿਮਾਂਡ ਆ ਟਰੈਕਟਰ ਦੀ ਜੀ। ਤੇ ਦੇਣਾ ਕਿੰਨੇ ਦਾ ਬਾਈ ਫਿਰ ਆਪਾਂ ਇਹ?
ਇਹ ਦੇ ਦਿਆਂਗੇ ਵੀਰੇ ਆਪਾਂ 7.5 ਲੱਖ ਦਾ ਦੇ ਦਿਆਂਗੇ।
7.5 ਲੱਖ ਦਾ ਦੇ ਦਾਂਗੇ ਬਾਈ ਕਹਿੰਦਾ, ਚੱਕ ਸਿਰੇ ਹੀ ਲਾਤਾ ਬਾਈ ਨੇ ਕੰਮ। ਕਹਿੰਦਾ ਕੋਈ ਚੱਕਰ ਨਹੀਂ ਬਾਈ, 7.5 ਲੱਖ ਦਾ ਦੇ ਦਿਆਂਗੇ ਜੇ ਕਿਸੇ ਨੇ 4x4 ਲੈਣਾ ਬਾਈ। ਜਮਾ ਨਵਾਂ ਟਰੈਕਟਰ ਹੀ ਆ, ਐ ਨਾ ਆਖਿਓ ਵੀ 21 ਮਾਡਲ ਹੈ ਕਿਤੋਂ। ਬਾਈ ਕਹਿੰਦਾ ਕਿਤੋਂ ਕੋਈ ਰੰਗਿਆ ਨਹੀਂ ਮਿਲੂ ਟਰੈਕਟਰ। ਤਾਂ ਬਾਈ ਦੇਖ ਸਕਦੇ ਹੋ, ਜਮਾ ਨਵਾਂ ਟਰੈਕਟਰ ਹੈ, ਜੇ ਕਿਸੇ ਵੀਰ ਨੇ ਲੈਣਾ ਹੈ, ਪੰਜਾਬ ਨੰਬਰ ਟਰੈਕਟਰ ਹੈ। ਇੱਧਰ ਆ ਗਿਆ ਜੀ ਜੌਂਡੀਅਰ, ਜੌਂਡੀਅਰ ਜੀ 5045D। ਇੱਕ ਬਾਈ ਨੇ ਬਾਈ ਕਮੈਂਟ ਕਰਿਆ ਸੀ 5050D ਨੂੰ, ਆ ਵੀ ਬਾਈ 5050D ਨੂੰ ਕਮੈਂਟ ਕਰਿਆ ਸੀ ਆਪਾਂ ਨੂੰ ਬੰਦੇ ਨੇ।
ਅੱਛਾ, ਇਹ 50
ਇਹ 5045 ਉਹੀ ਗੱਲਬਾਤ ਆ ਬਾਈ?
ਹਾਂਜੀ, ਹਾਂਜੀ, ਇਹ 4x4 ਚ ਆ ਗਿਆ।
ਅੱਛਾ ਠੀਕ ਹੈ, ਇਹ 4x4 ਚ ਆ ਗਿਆ ਬਾਈ। ਉਹਨੇ ਐ ਨਹੀਂ ਦੱਸਿਆ ਵੀ 4x4 ਲੈਣਾ ਕਿ ਦੂਜਾ। ਦੇਖ ਸਕਦੇ 4x4 tractor ਹੈ, ਚਾਰ ਚੁਫੇਰੋਂ ਕੰਡੀਸ਼ਨ ਵਗੈਰਾ ਟਰੈਕਟਰ ਦੀ ਇਹਦੀ ਚੈੱਕ ਕਰ ਸਕਦੇ ਹੋ ਜੀ। ਜਮਾ ਨਵਾਂ ਟਰੈਕਟਰ ਹੈਗਾ ਜੀ। ਇਹਦੀ ਟਾਇਰਾਂ ਦੀ ਗੱਲ ਕਰੀਏ ਬਾਈ ਆਪਾਂ?
ਵੀਰੇ 80-85 ਪੈਸੇ ਟਾਇਰ ਆ ਨਾਲ।
80-85 ਪੈਸੇ ਨਾਲ ਦੇ ਟਾਇਰ ਆ ਬਾਈ ਕਹਿੰਦਾ ਬਾਈ। ਦੇਖ ਸਕਦੇ ਹੋ, MRF ਦੇ ਟਾਇਰ ਆ ਟਰੈਕਟਰ ਦੇ। ਦੇਖ ਸਕਦੇ ਹੋ 16 ਮਾਡਲ ਦੇ ਬਾਈ ਨਾਲ ਦੇ ਟਾਇਰ ਹੈ।
ਇਹ ਤਾਂ ਬਈ ਚੱਲੇ ਹੀ ਕੁਛ ਨਹੀਂ ਯਾਰ, ਇਹਦਾ ਟਰੈਕਟਰ ਹੀ ਜਮਾ ਨਵਾਂ ਪਿਆਗਾ।
ਨਵਾਂ ਪਿਆ ਜਮੀ।
ਜਮਾ ਨਵਾਂ ਟਰੈਕਟਰ ਪਿਆ ਜੀ, ਦੇਖ ਸਕਦੇ ਹੋ ਛਤਰੀ ਵਗੈਰਾ ਟਰੈਕਟਰ ਦੇ ਲੱਗੀ ਹੋਈ ਹੈ, ਨਾਲ ਦੇ ਟਾਇਰ ਆ ਬਾਈ 80 85 ਪੈਸੇ। ਤੇ ਡਿਮਾਂਡ ਦੀ ਗੱਲ ਕਰੀਏ ਬਾਈ ਆਪਾਂ?
595 ਜੀ।
5,95,000 ਰੁਪਿਆ ਡਿਮਾਂਡ ਹੈ। ਮੂਹਰੇ ਵੇਟ ਵਗੈਰਾ ਲੱਗੇ ਹੋਏ ਆ, ਦੇਖ ਸਕਦੇ ਹੋ ਜੀ। ਤੇ ਦੇਣਾ ਕਿੰਨੇ ਦਾ ਮੌਕੇ ਤੇ ਬਾਈ ਆਪਾਂ ਇਹ?
ਕਰ ਦਾਂਗੇ ਮਾਣ ਤਾਨ ਫੁੱਲ ਜੀ।
ਬਾਈ ਕਹਿੰਦਾ ਇਹ ਚੋਂ ਵੀ ਫੁੱਲ ਮਾਣ ਤਾਨ ਕਰ ਦਾਂਗੇ 855 ਵਾਂਗੂ, ਕੋਈ ਚੱਕਰ ਹੀ ਨਹੀਂ ਬਾਈ। ਦੇਖ ਸਕਦੇ ਹੋ ਕਿਤੋਂ ਕੋਈ ਰੰਗ ਪੇਂਟ ਨਹੀਂ ਬਾਈ, ਸਾਰਾ ਓਰੀਜਨਲ ਟਰੈਕਟਰ ਇਹ ਵੀ।
ਸਾਰਾ।
ਪੰਜਾਬ ਨੰਬਰ ਆ ਗਿਆ ਟਰੈਕਟਰ।
ਟਰੈਕਟਰ ਨੇ।
ਠੀਕ ਹੈ ਜੀ। ਇੱਧਰ ਆ ਗਿਆ 963, ਇਹ ਵੀ 4x4। ਬਾਈ ਹੋਰਾਂ ਕੋਲੋਂ ਜ਼ਿਆਦਾਤਰ 4x4 tractor ਹੀ ਆ ਬਾਈ, ਹਨਾ?
ਹਾਂਜੀ ਹਾਂਜੀ।
ਇਹ ਕਿਹੜਾ ਮਾਡਲ ਆ ਗਿਆ ਬਾਈ?
19 ਜੀ।
19 ਮਾਡਲ ਆ ਟਰੈਕਟਰ, ਦੇਖ ਸਕਦੇ ਹੋ ਸਾਰਾ ਓਰੀਜਨਲ ਟਰੈਕਟਰ ਹੈ ਜੀ। ਬਾਡੀ ਲਾਈਨ ਦਾ ਚੈੱਕ ਕਰ ਸਕਦੇ ਹੋ। ਤੇ ਟਾਇਰ ਕਿੰਨੇ ਕਾ ਬਾਈ ਇਹਦੇ?
ਟਾਇਰ ਵੀਰੇ 80 85 ਪੈਸੇ ਨਾਲ।
80 85 ਪੈਸੇ ਨਾਲ ਦੀ ਬਾਈ?
ਨਾਲ ਦੇ, ਨਾਲ ਦੇ।
ਬਾਈ ਹੋਰੀ ਬਾਈ ਨਾਲ ਦੇ ਟਾਇਰਾਂ ਲਿਆਉਂਦੇ ਆ। ਇਹਦਾ ਫਿਰ ਇਹਦਾ ਮਤਲਬ ਕਿ ਬਾਈ ਨਵੀਂ ਲਿਆਉਂਦੇ ਯਾਰ, ਕੁਝ ਵੀ ਨਹੀਂ ਚੱਲਿਆ। ਛੱਤਾਂ ਵਗੈਰਾ ਦੇਖ ਸਕਦੇ ਹੋ ਟਰੈਕਟਰ ਦੀਆਂ, ਫਾਈਬਰ ਵਾਲੀ ਛਤਰੀ ਲੱਗੀ ਹੈ, ਕਦੋਂ ਨਾਲ ਦੇ ਟਾਇਰ ਆ ਬਾਈ। 19 ਮਾਡਲ, 16 ਮਾਡਲ, ਨਗਦ ਕੈਸ਼ ਦਾ ਟਰੈਕਟਰ ਹੈ। ਉਹ ਦੇਖ ਸਕਦੇ ਹੋ ਬਾਈ ਕਿੰਨਾ ਕੁ ਚੱਲਿਆ ਹੋਊਗਾ, ਇਹਦਾ ਆਪ ਵੀ ਪਤਾ ਹੁੰਦਾ ਕਿਹੜੇ ਵੀਰ ਨੇ ਟਰੈਕਟਰ ਲੈਣਾ ਹੈ। ਤੇ ਡਿਮਾਂਡ ਦੀ ਗੱਲ ਕਰੀਏ ਬਾਈ ਆਪਾਂ?
785 ਜੀ।
785। ਤੇ ਇੰਜਨ ਗੇਅਰ ਓਕੇ ਬਾਈ ਜਮਾ?
ਓਕੇ ਜੀ, ਇੰਜਨ ਗੇਅਰ ਦਾ ਜਮਾ।
ਇਹ ਵੀ ਪੰਜਾਬ ਨੰਬਰ ਆ ਬਾਈ?
ਪੰਜਾਬ ਨੰਬਰ ਹੀ ਬਣਨਗੇ ਸਾਰੇ।
ਠੀਕ ਹੈ। ਤੇ ਇਹ ਕਿੰਨੇ ਦਾ ਦੇ ਦਈਏ ਫਿਰ ਆਪਾਂ?
ਇਹ ਵੀ ਦੇ ਦਾਂਗੇ ਆਪਾਂ, ਪੂਰਾ ਫੁੱਲ ਹੀ ਮਾਣ ਤਾਨ ਕਰ ਦਾਂਗੇ।
ਬਾਈ ਕਹਿੰਦਾ ਫੁੱਲ ਮਾਣ ਤਾਨ ਕਰ ਦਿਆਂਗੇ, ਕਹਿੰਦਾ ਕਦੋਂ ਫੋਨ ਨੰਬਰ ਤੇ ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ। ਟਰੈਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ, ਜਮਾ ਨਵਾਂ ਟਰੈਕਟਰ ਪਿਆ ਜੀ ਚਾਰ ਚੁਫੇਰੋਂ। ਇਧਰ ਆ ਗਿਆ ਜੀ 855, 855 9 ਮਾਡਲ, ਸਿੰਪਲ ਸਟੀਅਰਿੰਗ ਚ ਹੈ ਜੀ, ਤੇਲ ਬ੍ਰੇਕਾਂ ਚ ਆ ਬਾਈ ਇਹ?
ਹਾਂਜੀ ਹਾਂਜੀ।
ਤੇਲ ਬ੍ਰੇਕਾਂ ਚ ਹੈ ਜੀ, ਦੇਖ ਸਕਦੇ ਹੋ 9 ਮਾਡਲ ਟਰੈਕਟਰ ਹੈ ਜੀ।
ਕਰਦਾ ਇੰਜਨ।
ਕ੍ਰਾਸ ਕਰਦਾ ਇੰਜਨ ਹੈ, ਜ਼ਿਆਦਾਤਰ ਕ੍ਰਾਸ ਕਰਦਾ ਇੰਜਨ ਨੂੰ ਪਸੰਦ ਕਰਦੇ ਆ। ਤੇ ਇਹ ਵੀ ਟਰੈਕਟਰ ਬਾਈ ਸਾਰਾ ਓਰੀਜਨਲ ਹੈ ਜਮਾ?
ਸਾਰਾ ਓਰੀਜਨਲ A to Z ਵੀਰੇ।
ਜਮਾ ਦੇਖ ਸਕਦੇ ਹੋ ਬਾਈ, ਜਮਾ ਓਰੀਜਨਲ ਟਰੈਕਟਰ ਹੈ, 20 ਮਾਡਲ ਵਰਗਾ ਪਿਆਗਾ। ਰੰਗ ਦੇਖ ਸਕਦੇ ਹੋ, ਕਿਤੇ ਕੋਈ ਕਲਮ ਨਹੀਂ ਲੱਗੀ। ਚਾਰ ਚੁਫੇਰੇ ਟਰੈਕਟਰ ਦੇ ਬਾਡੀ ਲਾਈਨ ਦਾ ਚੈੱਕ ਕਰ ਸਕਦੇ ਹੋ। ਤੇ ਟਾਇਰਾਂ ਦੀ ਗੱਲ ਕਰੀਏ ਬਾਈ?
ਟਾਇਰ ਵੀਰੇ 75 80 ਪੈਸੇ ਟਾਇਰ ਆ ਨਾਲ ਦੇ। ਨਾਲ ਦੇ ਨਹੀਂ ਹੈਗੇ।
ਇਹਦਾ ਦੁਬਾਰੇ ਦੂਰੀ ਯਾਰ ਪਾਏ ਹੋਏ ਆ।
ਹਾਂਜੀ।
75 80 ਪੈਸੇ ਟਾਇਰ ਆ ਟਰੈਕਟਰ ਦੇ ਜੀ, ਦੇਖ ਸਕਦੇ ਹੋ ਸੀਐਟ ਦੇ ਟਾਇਰ ਆ ਟਰੈਕਟਰ ਦੇ।
ਸੋਹਣਾ ਪੂਰਾ।
ਪੂਰਾ ਸੋਹਣਾ ਟਰੈਕਟਰ ਹੈ ਜੀ ਚਾਰ ਚੁਫੇਰੋਂ। ਤੇ ਡਿਮਾਂਡ ਦੀ ਗੱਲ ਕਰੀਏ ਬਾਈ ਆਪਾਂ?
380 ਆ ਜੀ।
3,80,000 ਰੁਪਿਆ ਡਿਮਾਂਡ ਆ ਟਰੈਕਟਰ ਦੀ ਜੀ, ਦੇਖ ਸਕਦੇ ਹੋ। ਮਗਰਾਟਾਂ ਮਰੂਟਾਂ ਦਾ ਵੀ ਨਹੀਂ ਕੋਈ ਗਲਿਆ, ਦੇਖ ਸਕਦੇ ਹੋ। ਨਾਲ ਦੀ ਆ ਬਾਈ ਮਗਰਾਟ?
ਹਾਂਜੀ ਹਾਂਜੀ, ਨਾਲ ਦੇ।
ਦੇਖ ਸਕਦੇ ਹੋ ਬਾਈ, ਉਵੇਂ ਆਹ ਸਟਿੱਕਰ ਵਗੈਰਾ ਉਵੇਂ ਲੱਗੇ ਹੋਏ ਆ ਮਗਰਾਟਾਂ ਤੇ ਚਾਰ ਚੁਫੇਰੇ ਜੀ, ਤੁਹਾਨੂੰ ਦਿਖਾਤੇ। ਤੇ ਇਹ ਬਾਈ ਕਿੰਨੇ ਦਾ ਦੇ ਦਾਂਗੇ ਫਿਰ ਆਪਾਂ?
ਇਹ ਆਪਾਂ ਦੇ ਦਾਂਗੇ ਬਈ 365 ਦਾ।
3,65,000 ਰੁਪਏ ਦਾ ਟਰੈਕਟਰ ਮਿਲ ਜੂਗਾ ਜੀ, ਦੇਖ ਸਕਦੇ ਹੋ 855। ਜੇ ਕਿਸੇ ਵੀਰ ਨੇ ਲੈਣਾ, ਪੂਰਾ ਜਮਾ ਨਵਾਂ ਟਰੈਕਟਰ ਪਿਆ ਜੀ। ਇੱਧਰ ਆ ਗਿਆ ਜੀ ਫਾਰਮ ਟਰੈਕ 60 EPI, ਦੇਖ ਸਕਦੇ ਹੋ ਜੀ ਕੰਡੀਸ਼ਨ ਵਗੈਰਾ ਟਰੈਕਟਰ ਦੀ ਜਮਾ ਓਕੇ ਆ, ਜਮਾ ਨਵਾਂ ਟਰੈਕਟਰ ਹੈ ਜੀ, 12 ਮਾਡਲ ਟਰੈਕਟਰ ਹੈ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਸਕਦੇ ਹੋ ਜੀ, ਜਮਾ ਨਵਾਂ ਹੀ ਪਿਆਗਾ। ਤੇ ਇਹਦੇ ਟਾਇਰਾਂ ਦੀ ਗੱਲ ਕਰੀਏ ਬਾਈ?
ਇਹਦੇ ਟਾਇਰ ਵੀ ਹੈਗੇ ਆ ਬਈ 75 ਪੈਸੇ।
75 ਪੈਸੇ ਟਾਇਰ ਆ ਟਰੈਕਟਰ ਦੇ ਜੀ, ਦੇਖ ਸਕਦੇ ਹੋ। ਮਗਰਾਟ ਵਗੈਰਾ ਦੇਖ ਸਕਦੇ ਹੋ, ਕਿਤੋਂ ਗਲੇ ਗੱਲੇ ਨਹੀਂ ਹੈਗੇ ਜੀ। ਸਟਿੱਕਰ ਵਗੈਰਾ ਉਵੇਂ ਲੱਗੇ ਹੋਏ ਆ ਮਗਰਾਟਾਂ ਤੇ, ਦੇਖ ਸਕਦੇ ਹੋ। ਚਾਰ ਚੁਫੇਰੋਂ ਕੰਡੀਸ਼ਨ ਵਗੈਰਾ, ਮੀਟਰ ਕੱਲਾ ਦੇਖ ਸਕਦੇ ਹੋ, ਚਾਰ ਚੁਫੇਰੋਂ ਕੰਡੀਸ਼ਨ ਵਗੈਰਾ ਤੁਹਾਨੂੰ ਦਿਖਾ ਰਹੇ ਹਾਂ ਜੀ ਆਪਾਂ, ਜਮਾ ਨਵਾਂ ਟਰੈਕਟਰ ਪਿਆ ਜੀ। ਤੇ ਬਾਈ ਇਹਦੀ ਡਿਮਾਂਡ ਦੀ ਗੱਲ ਕਰੀਏ ਆਪਾਂ?
3,90,000 ਵੀਰੇ।
3,90,000 ਰੁਪਿਆ ਡਿਮਾਂਡ ਆ ਬਾਈ ਕਹਿੰਦਾ। ਤੇ ਬਾਕੀ ਸਿਰੇ ਬਾਈ ਆਪਾਂ ਦੇਵਾਂਗੇ ਕਿੰਨੇ ਦਾ ਇਹ ਮੌਕੇ ਤੇ?
365 ਦਾ ਦੇ ਦਾਂਗੇ।
3,65,000 ਰੁਪਏ ਦਾ ਟਰੈਕਟਰ ਮਿਲ ਜੂਗਾ ਜੀ। ਦੇਖ ਸਕਦੇ ਹੋ ਜਮਾ ਨਵਾਂ ਟਰੈਕਟਰ ਪਿਆ ਹੈ। ਜੇ ਕਿਸੇ ਵੀਰ ਨੇ ਕੋਈ ਵੀ ਟਰੈਕਟਰ ਲੈਣਾ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਤੇ ਗਾਹਾਂ 969 ਆ ਗਿਆ ਜੀ, ਦੇਖ ਸਕਦੇ ਹੋ, ਇਹ ਵੀ 4x4 tractor ਹੈਗਾ ਜੀ, ਦੇਖ ਸਕਦੇ ਹੋ। ਇਹ ਕਿਹੜਾ ਮਾਡਲ ਆ ਗਿਆ ਜੀ?
2022 ਜੀ।
2022 ਮਾਡਲ ਹੈ ਜੀ ਟਰੈਕਟਰ, ਦੇਖ ਸਕਦੇ ਹੋ। ਇੱਧਰ ਮਾਰ ਨਿਗਾਹ ਬਾਈ, ਲਫਾਫੇ ਕੱਲਾ ਵੀ ਉਵੇਂ ਪਏ ਆ ਡੰਡਿਆਂ ਤੇ, ਦੇਖ ਸਕਦੇ ਹੋ ਜਮਾ ਨਵਾਂ ਟਰੈਕਟਰ ਪਿਆ ਜੀ। ਤੇ ਟਾਇਰਾਂ ਦੀ ਗੱਲ ਕਰੀਏ ਬਈ ਆਪਾਂ?
95 ਪੈਸੇ ਟਾਇਰ ਆ ਜੀ ਨਾਲ ਦੇ।
ਨਾਲ ਦੇ ਟਾਇਰ ਆ ਬਾਈ ਕਹਿੰਦਾ, 95 ਪੈਸੇ ਟਾਇਰ ਆ ਨਾਲ ਦੇ, ਤੇ ਮੂਹਰੇ ਵੇਟ ਵਗੈਰਾ ਉਵੇਂ ਲੱਗੇ ਹੋਏ ਆ ਜੀ ਟਰੈਕਟਰ ਦੇ, ਦੇਖ ਸਕਦੇ ਹੋ। ਨੰਬਰ ਪੰਜਾਬ ਹੀ ਆ ਬਾਈ ਇਹ ਵੀ?
ਹਾਂਜੀ, ਪੰਜਾਬ ਹੀ।
ਸਾਰਾ ਓਰੀਜਨਲ ਟਰੈਕਟਰ ਹੈ ਜਮਾ?
Original।
ਸਾਰਾ ਓਰੀਜਨਲ ਟਰੈਕਟਰ ਹੈ ਜੀ, ਕਿਤੇ ਕੋਈ ਬਾਈ ਕਹਿੰਦਾ ਕਲਮ ਵਗੈਰਾ ਨਹੀਂ ਲੱਗੀ। ਚਾਰ ਚੁਫੇਰੇ ਟਰੈਕਟਰ ਦਿਖਾ ਦੇ ਬਾਈ। ਜਸਪ੍ਰੀਤ ਨੇ ਚਾਰ ਚੁਫੇਰੇ ਟਰੈਕਟਰ ਦੇ ਝਾਤੀ ਮਰਵਾਤੀ ਜੀ ਤੁਹਾਨੂੰ, ਦੇਖ ਸਕਦੇ ਹੋ ਜਮਾ ਨਵਾਂ ਟਰੈਕਟਰ ਪਿਆ ਹੈਗਾ, ਕਿਤੇ ਕੋਈ ਕਲਮ ਵਗੈਰਾ ਨਹੀਂ ਲੱਗੀ। ਤੇ ਇਹਦੀ ਡਿਮਾਂਡ ਦੀ ਗੱਲ ਕਰੀਏ ਬਾਈ ਆਪਾਂ?
9,95,000 ਆ ਜੀ।
9,95,000 ਰੁਪਿਆ ਡਿਮਾਂਡ ਹੈ, ਤੇ ਦੇਣਾ ਕਿੰਨੇ ਦਾ ਬਾਈ ਫਿਰ ਆਪਾਂ?
ਮੌਕੇ ਤੇ ਬਾਈ ਮਾਣ ਤਾਨ ਕਰ ਦਾਂਗੇ ਪੂਰਾ ਫੁੱਲ।
ਫੁੱਲ ਕਰ ਦੇਗਾ ਮਾਣ ਤਾਨ?
ਹਾਂਜੀ, ਕਰ।
ਬਾਈ ਕਹਿੰਦਾ। ਅੱਛਾ।
9.5।
9.5 ਲੱਖ ਰੁਪਏ ਦਾ ਬਾਈ ਕਹਿੰਦਾ ਛੱਡ ਦਾਂਗੇ। ਬਾਈ ਕਹਿੰਦਾ ਫੁੱਲ ਹੀ ਬਾਈ ਜਮਾ 45,000 ਰੁਪਿਆ ਕਰਤਾ ਬਾਈ ਫਿਰ ਤਾਂ। ਜਮਾ ਬਾਈਆਂ ਨੇ ਫੁੱਲ ਹੀ ਉਹ ਕਰਤਾ। ਦੇਖ ਸਕਦੇ ਹੋ 4x4 tractor ਹੈ ਜਮਾ, ਟਾਇਰ ਦੇਖ ਸਕਦੇ ਹੋ 80 ਤੋਂ 85 ਪੈਸੇ ਟਾਇਰ ਪਏ ਆ ਟਰੈਕਟਰ ਦੇ, ਕਿਤੇ ਕੋਈ ਕਲਮ ਨਹੀਂ ਲੱਗੀ, ਸਾਰਾ ਜਮਾ ਨਵਾਂ ਟਰੈਕਟਰ ਪਿਆ ਹੈ। ਤੇ ਬਾਕੀ ਸਿਰੇ ਬਾਈ ਐਂ ਦੱਸੋ, ਆਪਾਂ ਪੁਰਾਣਾ ਟਰੈਕਟਰ ਕੱਟ ਲਾਂਗੇ ਆਪਾਂ?
ਹਾਂਜੀ, ਵਿੱਚ ਕੱਟ ਲਾਂਗੇ।
ਚਾਹੇ ਪੰਜਾਬ ਨੰਬਰ ਹੋਵੇ, ਚਾਹੇ ਹਰਿਆਣਾ ਠੀਕ ਹੈ।
ਹੋਵੇ।
ਤੇ ਲੋਨ ਵਗੈਰਾ ਬਈ ਇਹਨਾਂ ਦੇ ਉੱਚੇ ਮਾਡਲ ਤੇ ਹੋ ਜਾਊਗਾ?
ਕਰਾ ਦਾਂਗੇ ਵੀਰੇ, ਹਾਂਜੀ।
ਲੋਨ ਵਗੈਰਾ ਵੀ ਹੋ ਜਾਊਗਾ। ਤੇ ਆਪਣਾ ਹੁਣ ਐਡਰੈਸ ਦੱਸ ਦਿਓ ਜੀ ਦੁਬਾਰੇ, ਕੀ ਨਾਮ ਹੈ ਜੀ ਨਾਮ ਜੀ?
ਪਿੰਡ ਨਿੰਮ ਵਾਲਾ ਮੌੜ ਜੀ। ਜ਼ਿਲ੍ਹਾ ਬਰਨਾਲਾ, ਨਾਮ ਗੁਰਮੀਤ ਸਿੰਘ।
ਠੀਕ ਹੈ ਜੀ, ਤੇ ਮੋਬਾਈਲ ਨੰਬਰ ਜੀ?
98154 ਜੀ। ਹਾਂਜੀ। 55731।
ਠੀਕ ਹੈ, ਤੇ ਬਾਈ ਇਹ ਬਾਈ ਦਾ ਮੋਬਾਈਲ ਨੰਬਰ ਹੈ। ਜੇ ਕਿਸੇ ਵੀਰ ਨੇ ਕੋਈ ਵੀ ਟਰੈਕਟਰ ਲੈਣਾ ਤਾਂ ਬਾਈ ਕੋਲੇ ਘਰੇ ਵੀ ਖੜੇ ਆ।
ਘਰੇ ਵੀ ਖੜੇ ਆ ਜੀ।
ਉੱਚੇ ਮਾਡਲ ਸਾਰੇ ਟਰੈਕਟਰ ਹੈਗੇ, 4x4 tractor ਹੈ। ਤੇ ਬਾਈ ਤੋਂ ਜੇ ਕੋਈ ਨੀਵਾਂ ਮਾਡਲ ਕੋਈ ਵੀ ਟਰੈਕਟਰ ਲੈਣਾ ਤਾਂ ਬਾਈ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ। ਮਿਲਦੇ ਆ ਕਿਸੇ ਹੋਰ ਵੀਡੀਓ 'ਚ ਜੀ, ਧੰਨਵਾਦ ਜੀ।
ਧੰਨਵਾਦ।